ਅੱਜ ਆਪਾਂ ਤੁਹਾਡੇ ਲਈ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ, ਪੂਰੇ ਹੈਵੀ ਜੀ, ਸ਼ੀਸ਼ਾ ਸਿਲਕ ਦੇ ਉੱਤੇ ਹੀ, ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ, ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ, ਸ਼ੀਸ਼ਾ ਸਿਲਕ ਦੇ ਸੂਟ ਨੇ, ਠੀਕ ਹੈ ਜੀ। ਦੁਪੱਟਾ ਹੈਵੀ, ਪੂਰਾ ਟੌਪ ਦਾ ਡਿਜ਼ਾਈਨ ਤੇ ਪੂਰੀ ਨਿਗਾਹ ਮਰਵਾ ਦਿਓ ਜੀ, ਹੈਂਡ ਵਰਕ ਵਾਲਾ ਜੀ, ਠੀਕ ਹੈ ਜੀ। ਡਿਜ਼ਾਈਨ ਕਲਰ ਪੂਰਾ ਟੌਪ ਦਾ, ਸਿਰੇ ਦਾ, ਠੀਕ ਹੈ ਜੀ। ਕਰਵਾ ਚੌਥ ਲਈ ਔਰ ਪਾਰਟੀ ਸ਼ਾਦੀਆਂ ਲਈ, ਵਿਆਹ ਸ਼ਾਦੀਆਂ ਲਈ, ਠੀਕ ਹੈ ਜੀ। ਆਪਾਂ ਪ੍ਰਾਈਸ ਦੱਸਾਂਗੇ ਰਿਟੇਲ, ਠੀਕ ਹੈ ਜੀ। ਜਿਨ੍ਹਾਂ ਨੇ ਹੋਲਸੇਲ 'ਚ ਲੈਣੇ ਹੋਣਗੇ, ਉਹ ਅਨਮ ਕਲੌਥ ਵਾਲਿਆਂ ਨੂੰ ਕਰ ਲਿਓ ਫੋਨ, ਉਹਨੂੰ ਆਪਾਂ ਡਿਸਕਾਊਂਟ ਕਰਕੇ ਦਵਾਂਗੇ, ਠੀਕ ਹੈ ਜੀ। ਇਹਦੇ 'ਚ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਓਨੇ ਸੋਹਣੇ ਸੋਹਣੇ ਡਿਜ਼ਾਈਨ ਕਲਰ, ਠੀਕ ਹੈ ਜੀ। ਕੱਪੜਾ ਪੂਰਾ ਟੌਪ ਦਾ, ਸ਼ੀਸ਼ਾ ਸਿਲਕ, ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਜ਼ਬਰਦਸਤ ਹੋਣਗੇ, ਠੀਕ ਹੈ ਜੀ। ਆਹ ਇਹਦਾ ਦੁਪੱਟਾ, ਉਹ ਦੁਪੱਟਾ ਵੀ ਹੈਵੀ ਹੋਊਗਾ, ਠੀਕ ਹੈ ਜੀ। ਪੂਰਾ ਟੌਪ ਦਾ ਡਿਜ਼ਾਈਨ, ਠੀਕ ਹੈ ਜੀ। ਇਹਦੇ 'ਚ ਚਾਰ ਕਲਰ ਨੇ, ਠੀਕ ਹੈ ਜੀ। ਚਾਰ ਕਲਰ ਨੇ, ਕਲਰ ਮੌਕੇ ਤੇ ਵੱਧ ਵੀ ਮਿਲ ਜਾਣਗੇ, ਠੀਕ ਹੈ ਜੀ। ਸਿਰਫ ਔਰ ਸਿਰਫ ਰੇਟ ਰਹੂਗਾ ਨੌਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਰੇਟ ਰਹੂਗਾ, ਠੀਕ ਹੈ ਜੀ। ਮਾਲ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਮਿਲੂਗਾ, ਠੀਕ ਹੈ ਜੀ। ਇਹਦੇ ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਠੀਕ ਹੈ ਜੀ। ਤੇ ਇੱਕ ਆਹ ਡਿਜ਼ਾਈਨ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਠੀਕ ਹੈ ਜੀ। ਰੇਟ ਅਲੱਗ-ਅਲੱਗ ਹੋਊਗਾ, ਇਹਦਾ ਰੇਟ ਥੋੜਾ ਜ਼ਿਆਦਾ ਹੋਊਗਾ, ਠੀਕ ਹੈ ਜੀ। ਠੀਕ ਹੈ ਜੀ। ਜਿਹਦਾ ਜਿਹੜਾ ਜਿਹੜਾ ਰੇਟ ਹੋਊਗਾ, ਮੈਂ ਦੱਸੀ ਜਾਊਂਗਾ ਨਾਲ ਦੀ ਨਾਲ, ਠੀਕ ਹੈ ਜੀ। ਨਾਲ ਦੀ ਨਾਲ ਰੇਟ ਦੱਸੀ ਜਾਊਂਗਾ, ਠੀਕ ਹੈ ਜੀ। ਆਹ ਦੇਖੋ, ਇਹਦਾ ਰੇਟ ਹੈਗਾ ਗਿਆਰਾਂ ਸੌ ਨੜਿੰਨਵੇਂ ਰੁਪਏ ਜੀ, ਠੀਕ ਹੈ ਜੀ। ਸ਼ੀਸ਼ਾ ਸਿਲਕ, ਪੂਰਾ ਹੈਵੀ ਹੈਂਡ ਵਰਕ ਵਿਦ ਸਲਵਾਰ ਦੇ ਉੱਤੇ ਵੀ ਵਰਕ ਹੈ ਹੈਵੀ, ਠੀਕ ਹੈ ਜੀ। ਬਾਈ ਜੀ, ਨਿਗਾਹ ਪੂਰੀ ਮਰਵਾ ਦਿਓ ਡਿਜ਼ਾਈਨ ਤੇ, ਪੂਰਾ ਹੈਵੀ ਹੈਂਡ ਵਰਕ ਹੈ, ਟੋਟਲੀ ਹੈਂਡ ਵਰਕ ਹੈ, ਠੀਕ ਹੈ ਜੀ। ਪੂਰਾ ਹੈਵੀ ਦੁਪੱਟਾ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ। ਰੇਟ ਨੂੰ ਧਿਆਨ ਨਾਲ ਸੁਣ ਲਿਓ, ਐਨ ਪੂਰਾ ਧਿਆਨ ਨਾਲ। ਪਹਿਲਾਂ ਜਿਹੜਾ ਰੇਟ ਦੱਸਿਆ ਸੀ ਨੌਂ ਸੌ ਨੜਿੰਨਵੇਂ ਦਾ, ਇਹ ਗਿਆਰਾਂ ਸੌ ਨੜਿੰਨਵੇਂ ਦਾ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਠੀਕ ਹੈ ਜੀ। ਕਲਰ ਡਿਜ਼ਾਈਨ ਜਿੰਨੇ ਕਹੋ ਓਨੇ ਮਿਲ ਜਾਣਗੇ, ਠੀਕ ਹੈ ਜੀ। ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ, ਠੀਕ ਹੈ ਜੀ। ਠੀਕ ਹੈ, ਆਹ ਫੜਾਈ ਜੀ ਡਿਜ਼ਾਈਨ ਆਹ ਵਾਲਾ, ਆਹ ਵਾਲਾ, ਹਾਂ। ਆਹ ਦੇਖੋ, ਇੱਕ ਡਿਜ਼ਾਈਨ ਆਪਾਂ ਤੁਹਾਡੇ ਲਈ ਹੋਰ ਲੈ ਕੇ ਆਏ ਜ਼ਬਰਦਸਤ। ਆਹ ਦੇਖੋ, ਪੂਰਾ ਹੈਵੀ ਵਰਕ। ਆਹ ਦੇਖੋ, ਪੂਰਾ ਹੈਵੀ ਵਰਕ ਹੈ ਡਿਜ਼ਾਈਨ ਦਾ। ਆਹ ਦੇਖੋ, ਟੋਟਲੀ ਹੈਂਡ ਵਰਕ ਹੈ, ਆਹ ਦੇਖੋ, ਠੀਕ ਹੈ ਜੀ। ਪੂਰਾ ਹੈਵੀ ਵਰਕ ਆ, ਦੇਖੋ, ਸਾਰਾ ਟੋਟਲੀ ਹੈਂਡ ਵਰਕ ਹੈ, ਠੀਕ ਹੈ ਜੀ। ਸਾਰੇ ਟੋਟਲੀ ਹੈਂਡ ਵਰਕ ਹੈ, ਗਲੇ ਤੇ ਵੀ ਵਰਕ ਹੈ, ਟੋਟਲੀ ਹੈਂਡ ਵਰਕ ਹੈ, ਪੂਰਾ ਹੈਵੀ ਵਰਕ ਹੈ, ਬੁਟੀਕ ਪੀਸ ਹੈ। ਜੇ ਕਿਸੇ ਨੇ ਆਨਲਾਈਨ ਵੀ ਸਿੰਗਲ ਸੂਟ ਵੀ ਮੰਗਾਉਣਾ ਹੋਊਗਾ, ਸਿੰਗਲ ਸੂਟ ਵੀ ਮਿਲ ਜਾਊਗਾ।
ਠੀਕ ਹੈ ਜੀ। ਸਿੰਗਲ ਸੂਟ ਵੀ ਮੰਗਾਉਣਾ ਹੋਊਗਾ, ਸਿੰਗਲ ਸੂਟ ਵੀ ਮਿਲ ਜੂਗਾ। ਰੇਟ ਰਹੂਗਾ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਰੇਟ ਰਹੂਗਾ ਨੌਂ ਸੌ ਨੜਿੰਨਵੇਂ ਰੁਪਏ। ਜਿਹੜਾ ਮੰਗਾਊਗਾ ਦਸ ਸੂਟ, ਉਹਨੂੰ ਆਪਾਂ ਡਿਸਕਾਊਂਟ ਕਰਕੇ ਲਗਾਵਾਂਗੇ ਇਹੀ ਸੂਟ ਹੀ। ਨੌਂ ਸੌ ਨੜਿੰਨਵੇਂ ਵਾਲੇ 'ਚ ਵੀ ਡਿਸਕਾਊਂਟ ਕਰਾਂਗੇ, ਗਿਆਰਾਂ ਸੌ ਨੜਿੰਨਵੇਂ ਵਾਲੇ 'ਚ ਵੀ ਡਿਸਕਾਊਂਟ ਕਰਾਂਗੇ। ਇਹਦਾ ਹੈਗਾ ਰੇਟ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਆ ਦੇਖੋ। ਠੀਕ ਹੈ ਜੀ। ਕਲਰ ਡਿਜ਼ਾਈਨ ਵਾਧੂ ਮਿਲ ਜਾਣਗੇ, ਜਿੰਨੇ ਕਹੋ ਓਨੇ। ਠੀਕ ਹੈ ਜੀ। ਆ ਦੇਖੋ, ਸ਼ੀਸ਼ਾ ਸਿਲਕ ਦੇ ਉੱਤੇ ਸੂਟ ਬਣੇ ਹੋਏ ਨੇ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਠੀਕ ਹੈ ਜੀ। ਆ ਦੇਖੋ, ਯੈਲੋ ਕਲਰ, ਡਾਰਕ ਚਾਰਟ ਹੈ ਸਾਰਾ। ਠੀਕ ਹੈ ਜੀ। ਸਾਰਾ ਹੀ ਡਾਰਕ ਚਾਰਟ ਹੈ ਜੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ 'ਚ। ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੈਂਡ ਵਰਕ ਵਾਲੇ ਸੂਟ ਨੇ। ਠੀਕ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਠੀਕ ਹੈ ਜੀ। ਜਿਨ੍ਹਾਂ ਨੇ ਦੁਕਾਨ ਲਈ ਵੇਚਣ ਲਈ ਚਾਹੀਦੇ ਨੇ, ਉਹਨਾਂ ਨੂੰ ਆਪਾਂ ਹੋਰ ਵੀ ਲੈਸ ਕਰਕੇ ਲਗਾਵਾਂਗੇ। ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਠੀਕ ਹੈ ਜੀ। ਆਹ ਦੇਖੋ ਜੀ, ਇੱਕ ਹੋਰ ਆਹ ਵਾਲਾ ਫੜੋ। ਆਹ ਦੇਖੋ ਜੀ, ਇੱਕ ਡਿਜ਼ਾਈਨ ਹੋਰ ਟੋਟਲੀ ਹੈਂਡ ਵਰਕ ਦਾ, ਟੋਟਲੀ ਹੈਂਡ ਵਰਕ ਦਾ ਡਿਜ਼ਾਈਨ। ਡਿਜ਼ਾਈਨ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਪ੍ਰਾਈਸ ਕਿਵੇਂ ਦੇਈ ਜਾਂਦੇ ਨੇ। ਠੀਕ ਹੈ। ਆਹ ਦੇਖੋ ਜੀ, ਪੂਰਾ heavy work, totally hand work. ਬਾਈ ਪੂਰੀ ਨਿਗਾਹ ਮਰਵਾ ਦਿਓ ਡਿਜ਼ਾਈਨ ਤੇ ਜ਼ੂਮ ਕਰਕੇ। ਆ ਸਾਰੇ ਟੋਟਲ ਹੈਂਡ ਵਰਕ ਹੋਇਆ ਹੈ, ਸਾਰੇ ਹੈਂਡ ਵਰਕ ਹੋਇਆ ਹੈ, ਬੁਟੀਕ ਪੀਸ ਹੈ। ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ। ਠੀਕ ਹੈ ਜੀ। ਟੋਟਲੀ ਹੈਂਡ ਵਰਕ ਹੈ। ਵਿਦ ਦੁਪੱਟਾ ਦੇਖਿਓ ਕਿੰਨਾ ਹੈਵੀ ਵਰਕ ਹੈ। ਠੀਕ ਹੈ ਜੀ। ਦੁਪੱਟੇ ਉੱਤੇ ਵੀ ਹੈਵੀ ਵਰਕ ਹੈ। ਸ਼ੀਸ਼ਾ ਸਿਲਕ ਹੈ, ਜਿਹੜਾ ਮਾਰਕੀਟ 'ਚ ਪਲੇਨ ਸੂਟ ਪੰਜ ਸੌ ਦਾ ਮਿਲਦਾ ਹੈ, ਇਸ ਹਿਸਾਬ ਨਾਲ ਸਾਢੇ ਸੱਤ ਸੌ ਦਾ ਪਲੇਨ ਸੂਟ ਹੈ, ਟੋਟਲੀ ਹੈਂਡ ਵੀ ਹੋਇਆ ਹੋਇਆ। ਆ ਦੁਪੱਟਾ ਦੇਖੋ ਜੀ। ਠੀਕ ਹੈ ਜੀ। ਪੂਰਾ ਹੈਵੀ ਦੁਪੱਟਾ, ਰੇਟ ਰਹੂਗਾ ਚੈਲੰਜ ਨਾਲ ਗਾਰੰਟੀ। ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਰੇਟ ਦੀ ਪੂਰੀ ਫੁੱਲ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਪਹਿਲਾਂ ਇੱਕ ਗੱਲ ਦੱਸ ਦਈਏ, ਮਿਲੂਗਾ ਉਹਨੂੰ ਹੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਠੀਕ ਹੈ ਜੀ। ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਜਿੰਨੇ ਕਹੋ ਓਨੇ। ਠੀਕ ਹੈ ਜੀ। ਹੁਣ ਇੱਕ ਆਹ ਡਿਜ਼ਾਈਨ ਦੇਖ ਲਓ, ਪੂਰਾ ਹੈਵੀ ਵਰਕ ਵਾਲਾ। ਠੀਕ ਹੈ ਜੀ। ਆਹ ਦੇਖੋ, ਪੂਰਾ ਹੈਵੀ ਹੈਂਡ ਵਰਕ ਹੈ। ਠੀਕ ਹੈ ਜੀ। ਪੂਰਾ ਹੈਵੀ ਹੈਂਡ ਵਰਕ ਆ ਦੇਖੋ। ਠੀਕ ਹੈ ਜੀ। ਪੂਰਾ ਵਰਕ ਹੈ। ਠੀਕ ਹੈ। ਸਲਵਾਰ ਸਲਵਾਰ ਦੇ ਉੱਤੇ ਵੀ ਵਰਕ ਹੈ, ਦੁਪੱਟੇ ਉੱਤੇ ਵੀ ਵਰਕ ਹੈ। ਠੀਕ ਹੈ ਜੀ। ਰੇਟ ਦੀ ਮੈਂ ਫੇਰ ਕਹਿ ਰਿਹਾ, ਪੂਰੇ ਪੰਜਾਬ ਦੀ ਪੂਰੀ ਫੁੱਲ ਗਾਰੰਟੀ। ਲੁਧਿਆਣੇ ਜਾਓਗੇ, ਹੋਲਸੇਲ ਚ ਸੋਲਾਂ ਸੌ ਪਚਾਨਵੇਂ ਰੁਪਏ ਦਾ ਮਿਲੂਗਾ, ਗਾਰੰਟੀ ਨਾਲ ਦਾਅਵੇ ਨਾਲ ਕਹਿੰਦੇ ਆ। ਠੀਕ ਹੈ ਜੀ। ਸੋਲਾਂ ਸੌ ਪਚਾਨਵੇਂ ਦਾ ਹੋਲਸੇਲ ਰੇਟ ਹੈ, ਪੂਰਾ ਟੋਟਲੀ ਹੈਂਡ ਵਰਕ ਦਾ ਕੰਮ ਹੈ। ਠੀਕ ਹੈ ਜੀ। ਮਤਲਬ ਕੰਪਿਊਟਰ ਦੇ ਉੱਤੇ ਵਰਕ ਟੋਟਲੀ ਹੈਂਡ ਹੋਇਆ ਹੋਇਆ ਹੈ। ਠੀਕ ਹੈ ਜੀ। ਨਾਲ ਦੁਪੱਟੇ ਉੱਤੇ ਹੈਵੀ ਵਰਕ ਹੈ। ਰੇਟ ਕਿੰਨਾ ਰਹੂ? ਸਲਵਾਰ ਦੇ ਉੱਤੇ ਵਰਕ, ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ।
ਠੀਕ ਹੈ ਜੀ। ਰੇਟ ਕੀ ਰੂ? ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਡਿਜ਼ਾਈਨ ਪੂਰੇ ਹੈਵੀ, ਠੀਕ ਹੈ ਜੀ। ਪੂਰੇ ਹੈਵੀ ਡਿਜ਼ਾਈਨ ਰਹਿਣਗੇ ਸਿਰਫ ਔਰ ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਵੀਡੀਓ ਨੂੰ ਪਲੀਜ਼ ਦੱਬ ਕੇ ਸ਼ੇਅਰ ਕਰ ਦਿਓ। ਰੇਟਾਂ ਦੀ ਚੈਲੰਜ ਨਾਲ ਗਾਰੰਟੀ ਦੇਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਆਹ ਫੜਾ ਦਿਓ, ਲਓ ਆਹੀ ਫੜਾ ਦਿਓ। ਆਹ ਦੇਖੋ ਜੀ, ਆਹ ਦੇਖੋ, ਇਹਦਾ ਰੇਟ ਥੋੜਾ ਜ਼ਿਆਦਾ, ਉਹ ਪਿਓਰ ਵਿਸਕੋਸ ਔਰਗੰਜਾ ਜੀ, ਠੀਕ ਹੈ ਜੀ। ਪਿਓਰ ਵਿਸਕੋਸ ਔਰਗੰਜਾ, ਠੀਕ ਹੈ ਜੀ। ਪਿਓਰ ਵਿਸਕੋਸ ਔਰਗੰਜਾ ਨਾ ਹੋਈ ਪੰਜਾਹ ਹਜ਼ਾਰ ਰੁਪਏ ਇਨਾਮ। ਸਲਵਾਰ ਦੇ ਉੱਤੇ ਵਰਕ, ਪਿਓਰ ਵਿਸਕੋਸ ਔਰਗੰਜਾ ਦੁਪੱਟਾ, ਠੀਕ ਹੈ ਜੀ। ਪਿਓਰ ਵਿਸਕੋਸ ਔਰਗੰਜਾ ਦੁਪੱਟਾ, ਠੀਕ ਹੈ ਜੀ। ਆ ਦੇਖੋ, ਪੂਰਾ ਹੈਵੀ ਵਰਕ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ। ਰੇਟ ਦੀ ਚੈਲੰਜ ਨਾਲ ਗਾਰੰਟੀ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਰੇਟ ਦੀ ਪੂਰੀ ਗਾਰੰਟੀ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਮਿਲੂਗਾ ਹੁਣ ਹੀ ਫੇਰ ਮੈਂ ਕਹਿ ਰਿਹਾ, ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ ਆਪਣੀ, ਠੀਕ ਹੈ ਜੀ। ਹੁਣ ਇੱਕ ਆਹ ਵਾਲਾ ਦੇਖ ਲਓ, ਉਹ ਰੇਟ ਦੇ ਦੂੰਗਾ ਜਿਹੜਾ ਤੁਹਾਨੂੰ ਪੂਰੇ ਪੰਜਾਬ 'ਚ ਕਿਤੇ ਵੀ ਰੇਟਾਂ 'ਚ ਨਹੀਂ ਮਿਲੇਗਾ ਜੀ, ਇੰਨੀ ਮੇਰੀ ਗਾਰੰਟੀ ਹੈ। ਇੱਕ ਆਹ ਦੇਖੋ ਜੀ, ਠੀਕ ਹੈ ਜੀ। ਪੂਰਾ ਹੈਂਡ ਵਰਕ ਹੈ, ਹੈਂਡ ਟੱਚ ਪੂਰਾ, ਠੀਕ ਹੈ ਜੀ। ਸਲਵਾਰ ਦੇ ਉੱਤੇ ਵਰਕ ਹੈ, ਠੀਕ ਹੈ ਜੀ। ਪਿਓਰ ਵਿਸਕੋਸ ਔਰਗੰਜਾ ਕਹਿੰਦੇ ਤਾਂ ਪਿਓਰ ਵਿਸਕੋਸ ਔਰਗੰਜਾ ਹੀ ਹੋਊਗੀ, ਠੀਕ ਹੈ। ਜਿਹੜਾ ਕਹਾਂਗੇ ਉਹੀ ਕੱਪੜਾ ਹੋਊਗਾ, ਠੀਕ ਹੈ ਜੀ। ਆਹ ਦੇਖੋ, ਪੂਰਾ ਹੈਵੀ ਦੁਪੱਟਾ, ਆਹ ਦੇਖੋ, ਪੂਰਾ ਹੈਵੀ ਦੁਪੱਟਾ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ। ਗਿਆਰਾਂ ਸੌ ਨੜਿੰਨਵੇਂ ਰੁਪਏ ਰੇਟ ਹੈ, ਰੇਟਾਂ ਦੀ ਚੈਲੰਜ ਨਾਲ ਗਾਰੰਟੀ, ਪਿਓਰ ਵਿਸਕੋਸ ਔਰਗੰਜਾ। ਪਹਿਲਾਂ ਧਿਆਨ ਨਾਲ ਗੱਲ ਸੁਣ ਲਓ, ਪਿਓਰ ਵਿਸਕੋਸ ਔਰਗੰਜਾ, ਠੀਕ ਹੈ ਜੀ। ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਰੇਟ ਦੀ ਰੂ ਚੈਲੰਜ ਨਾਲ ਗਾਰੰਟੀ, ਠੀਕ ਹੈ ਜੀ। ਰੇਟ ਦੀ ਰੂ ਚੈਲੰਜ ਨਾਲ ਗਾਰੰਟੀ, ਪੂਰੀ ਫੁੱਲ ਗਾਰੰਟੀ, ਠੀਕ ਹੈ ਜੀ। ਆਹ ਦੇਖੋ ਜੀ, ਇਹਦੇ ਸਿਰਫ ਆਪਣੇ ਲਈ ਤਿੰਨ ਪੀਸ ਹੀ ਰਹਿ ਗਏ, ਮੈਂ ਤੁਹਾਨੂੰ ਪਹਿਲੇ ਹੀ ਦੱਸਦਾ। ਪੂਰਾ ਹੈਵੀ ਵਰਕ ਹੈ, ਠੀਕ ਹੈ ਜੀ। ਪੂਰਾ ਹੈਵੀ ਵਰਕ ਆ, ਦੇਖੋ, ਆ ਦੇਖੋ, ਸਾਰਾ ਜਿਹੜਾ ਇਹਦਾ ਕਮਾਲ ਆ ਸਿਰਫ ਦੁਪੱਟੇ 'ਚ ਹੀ ਹੈ ਜੀ। ਤੁਹਾਨੂੰ ਮੈਂ ਪਹਿਲਾਂ ਦੱਸਦਾ, ਸੂਟ ਦੇਖੋ ਕਿੰਨਾ ਸੋਹਣਾ ਬਣਿਆ ਹੈਂਡ ਵਰਕ ਦਾ, ਕ੍ਰਸ਼ ਟਿਸ਼ੂ ਦੇ ਉੱਤੇ। ਆ ਦੇਖੋ ਦੁਪੱਟਾ ਹੁਣ ਦੇਖੋ ਇਹਦਾ, ਆ ਦੇਖੋ, ਪੂਰਾ ਜਾਲ ਵਰਕ ਹੈ ਜੀ, ਮੈਂ ਕਿਹਾ ਪੂਰਾ ਜਾਲ ਵਰਕ। ਰੇਟ ਹੈਗਾ ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਗਿਆਰਾਂ ਸੌ ਨੜਿੰਨਵੇਂ ਰੁਪਏ ਰੇਟ ਹੈ, ਠੀਕ ਹੈ ਜੀ। ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੈ, ਪੂਰੀ ਫੁੱਲ ਗਾਰੰਟੀ, ਠੀਕ ਹੈ ਜੀ, ਪੂਰੀ ਫੁੱਲ ਗਾਰੰਟੀ। ਆ ਸਕਿਨ ਸੂਟ ਫੜਾਈ, ਇਹਦੇ ਨਾਲ ਦਾ ਵੀ ਡਿਜ਼ਾਈਨ ਮਿਲ ਜੂਗਾ, ਠੀਕ ਹੈ ਜੀ। ਹਾਂਜੀ, ਇਹਦੇ ਨਾਲ ਦੇ ਇਹਦਾ ਰੈੱਡ ਹੀ ਦਿਖਾ ਰਿਹਾ ਤੁਹਾਨੂੰ, ਪਹਿਲਾਂ ਮੈਂ ਰੈੱਡ ਹੀ ਦਿਖਾਵਾਂ। ਆਹ ਦੇਖੋ, ਇਹਦਾ ਰੈੱਡ ਆ ਦੇਖੋ, ਗਿਆਰਾਂ ਸੌ ਨੜਿੰਨਵੇਂ ਰੁਪਏ ਦਾ ਰੇਟ ਹੈ, ਇਹਦਾ ਵੀ ਗਿਆਰਾਂ ਸੌ ਨੜਿੰਨਵੇਂ ਹੀ ਹੈ। ਠੀਕ ਹੈ ਜੀ, ਆ ਦੇਖੋ, ਸ਼ੀਸ਼ਾ ਸਿਲਕ ਦਾ ਸੂਟ ਹੈ ਜੀ, ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਜੀ। ਆਹ ਦੇਖੋ ਜੀ, ਰੇਟ ਮਾਰਕੀਟ 'ਚ ਪਤਾ ਕਰ ਲਿਓ, ਸਿਰਫ ਔਰ ਸਿਰਫ ਪੱਚੀ ਸੌ ਤੋਂ ਘੱਟ ਨਹੀਂ ਮਿਲਣਾ। ਇੰਨੀ ਵਾਰੀ ਚੈਲੰਜ ਨਾਲ ਰੇਟਾਂ ਦੀ ਗਾਰੰਟੀ ਹੈ, ਆਪਾਂ ਤੁਹਾਨੂੰ ਦਵਾਂਗੇ ਗਿਆਰਾਂ ਸੌ ਨੜਿੰਨਵੇਂ ਰੁਪਏ ਦਾ। ਠੀਕ ਹੈ ਜੀ, ਸਿਰਫ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਦਾ। ਆ ਮਜੰਟਾ ਫੜੀ, ਮਜੰਟਾ। ਠੀਕ ਹੈ, ਇੱਕ ਇਹਦੇ ਚ ਆਹ ਕਲਰ ਹੈ ਜੀ, ਆਹ ਵਾਲਾ। ਆਹ ਦੇਖੋ ਜੀ, ਕਲਰ ਇਹਨਾਂ ਚ ਹੋਰ ਵੀ ਮਿਲ ਜਾਣਗੇ। ਸਿਰਫ ਔਰ ਸਿਰਫ ਗਿਆਰਾਂ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ, ਟੋਟਲੀ ਹੈਂਡ ਦਾ ਕੰਮ ਹੈ। ਠੀਕ ਹੈ ਜੀ, ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਠੀਕ ਹੈ ਜੀ, ਆਉਣਾ ਕਿੱਥੇ ਹੈ? Mandi ahmedgarh, dulkot chowk, chappar road. ਠੀਕ ਹੈ ਜੀ, ਲੁਧਿਆਣਾ ਔਰ ਮਲੇਰਕੋਟਲਾ ਬਿਲਕੁਲ ਸੈਂਟਰ ਦੇ ਵਿੱਚ ਹੈ। ਠੀਕ ਹੈ ਜੀ, ਪਰ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਮੈਂਨੇ ਪ੍ਰਾਈਸ ਬੋਲੇ ਨੇ, ਰਿਟੇਲ ਪ੍ਰਾਈਸ ਨੇ, ਜੇ ਕਿਸੇ ਨੇ ਹੋਲਸੇਲ ਚ ਲੈਣਾ ਤਾਂ ਉਹਨੂੰ ਆਪਾਂ ਹੋਰ ਵੀ ਘੱਟ ਕਰਕੇ ਲਗਾਵਾਂਗੇ।